ਤੇ ਉਹ ਬਰਸਾਤ ਦਾ ਅਸਰ ਪੰਜਾਬ ਤੇ ਹੀ ਹੋਣਾ, ਕਿਉਂਕਿ ਸਾਰਾ ਬਿਆਸ ਦਰਿਆ ਦੇ ਰਾਹੀਂ ਸਾਰਾ ਪਾਣੀ ਹੈ ਜਿਹੜਾ ਉਹ ਇੱਧਰ ਹੀ ਆਉਂਦਾ। ਪੌਂਗ ਡੈਮ ਦੀ ਕਪੈਸਿਟੀ ਹੈ ਉਹ ਤੇਰਾਂ ਸੌ ਨੱਬੇ ਫੁੱਟ ਹੈ।
ਜੀ ਜੀ
ਸੋ ਜਦੋਂ ਤੇਰਾਂ ਸੌ ਸੱਠ ਬਾਹਠ ਫੁੱਟ ਤੋਂ ਟੱਪ ਗਿਆ ਸੀ ਤੇ ਅਸੀਂ ਉਦੋਂ ਹੀ ਸੋਚਣਾ ਸ਼ੁਰੂ ਕੀਤਾ ਸੀ। ਪਾਣੀ ਹੌਲੀ ਹੌਲੀ ਦੇਖ ਕੇ ਛੱਡਿਆ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ। ਸੋ ਚੌਦਾਂ ਹਜ਼ਾਰ ਏਕੜ ਦੇ ਕਰੀਬ ਜਿਹੜੀ ਫਸਲ ਹੈ ਉਹ ਪਾਣੀ ਦੇ ਵਿੱਚ ਡੁੱਬੀ ਹੈ। ਦੇਖੋ, ਇਹ ਗੱਲ ਸਹੀ ਹੈ, ਪਰ ਫਿਰ ਹੁਣ ਪਾਣੀ ਨੂੰ ਤੇ ਰੋਕਿਆ ਨਹੀਂ ਜਾ ਸਕਦਾ।
ਨੈਚੁਰਲ ਕਲੈਮਿਟੀ ਹੈਗੀ।
ਦੇਖੋ, ਹੁਣ ਡੈਮ ਨੇ ਉਹਨਾਂ ਨੂੰ ਵੀ ਬਚਾਉਣਾ। ਸਾਰਿਆਂ ਨੂੰ ਸਪਸ਼ਟ ਇੰਸਟਰਕਸ਼ਨਾਂ ਨੇ, ਕਿਤੇ ਕੋਈ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਫਿਰ ਸਾਡੇ ਨਾਲ ਲੜਨਗੇ ਅੱਗੇ ਵੀ ਸਾਨੂੰ ਪਾਣੀ ਦਿਓ, ਸਾਨੂੰ ਵੱਧ ਦਿਓ, ਇਹ ਤੇ ਫਿਰ ਕਰਨਗੇ। ਹੁਣ ਮਰਨ ਪਿੱਛੇ ਤੇ ਅਸੀਂ ਹੀ ਆ ਕਿ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦਾ। ਇਹ ਪੰਜਾਬ ਦੇ ਵਿਰੋਧੀ ਬੰਦੇ ਨੇ। ਇਹਨਾਂ ਦੇ ਕੋਈ ਲੌਜਿਕ ਦੀ ਗੱਲ ਮੈਨੂੰ ਇੱਕ ਦੱਸ ਦਿਓ ਇਹਨਾਂ ਦੀ ਵੀ ਕਿਸੇ ਲੌਜਿਕ ਦੇ ਨਾਲ ਗੱਲ ਕਰਦੇ ਨੇ ਇਹ? ਪਹਿਲਾਂ ਤਾਂ ਆਪਸ 'ਚ ਹੀ ਲੜੀ ਜਾਂਦੇ ਆ। ਆਹ ਕਾਂਗਰਸ ਵਾਲੇ ਤਾਂ ਸਾਰੇ ਜਣੇ ਪਾਟੋ ਧਾੜ ਹੋਏ ਆ। ਸਾਡੀ ਬਾਂਹ ਮਰੋੜਨ ਦੀ ਗੱਲ ਕਰਦੇ ਆ, ਫੜਨ ਦੀ ਗੱਲ ਕਿੱਥੇ ਕਰਦੇ ਆ?
ਜੀ ਜੀ
ਉਹ ਸਾਡੀ ਬਾਂਹ ਮਰੋੜਨ ਦੇ ਨੇ। ਸੀ I S F ਦੀ ਗੱਲ ਤੇ ਤੁਸੀਂ ਕਰਕੇ ਹਟੇ ਆ, ਇਹ ਤਾਂ ਸਾਡੀ ਬਾਂਹ ਮਰੋੜਨ ਦੀ ਗੱਲ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Punjab ਦੇ ਵਿੱਚ ਜਿਹੜਾ ਹੜ੍ਹ ਦਾ ਪਾਣੀ ਹੈ, ਉਹਦੀ ਇੱਕ ਸਥਿਤੀ ਬਣੀ ਹੋਈ ਹੈ, ਕਿਉਂਕਿ ਹਿਮਾਚਲ ਦੇ ਵਿੱਚ ਬਾਰਿਸ਼ ਜਿਹੜੀ ਹੈ ਬਹੁਤ ਜ਼ਿਆਦਾ ਹੋਈ ਹੈ, ਹੈਵੀ ਜਿਹੜੀ ਰੇਨਫਾਲ ਹੋ ਰਹੀ ਹੈ ਪਹਾੜਾਂ ਦੇ ਵਿੱਚ। ਇਸ ਕਰਕੇ ਇਹ ਸਥਿਤੀ ਜਿਹੜੀ ਹੈ ਡੈਫੀਨੇਟਲੀ, ਕਿਉਂਕਿ ਉਚਾਈ ਤੋਂ ਥੱਲੇ ਨੂੰ ਪਾਣੀ ਆਉਂਦਾ ਹੈ। ਫਿਰੋਜ਼ਪੁਰ, ਫਾਜ਼ਿਲਕਾ ਤੇ ਖਾਸ ਕਰਕੇ ਜੇ ਗੱਲ ਕਰੀਏ ਤਾਂ ਇੱਦਾਂ ਦੇ ਕਈ ਐਸੇ ਡਿਸਟ੍ਰਿਕਟਸ ਨੇ ਜਿਨ੍ਹਾਂ ਦੇ ਵਿੱਚ ਆਲਰੇਡੀ ਪਾਣੀ ਦਾ ਵਹਾਅ ਜਿਹੜਾ ਉਹ ਜ਼ਿਆਦਾ ਹੈ। ਤੇ ਸਰਕਾਰ ਨੇ ਕੀ ਇਸ ਨੂੰ ਲੈ ਕੇ ਕਿਸ ਤਰੀਕੇ ਦੇ ਇਸ ਟਾਈਮ ਮਤਲਬ ਕਿ ਉਹਦੇ ਲੈ ਕੇ ਕੀ ਕੀ ਇੰਤਜ਼ਾਮ ਕੀਤੇ ਹੈ, ਹਾਈ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ। ਸਾਡੇ ਨਾਲ ਕੈਬਨਿਟ ਮੰਤਰੀ ਨੇ ਜਿਹੜੇ ਵਾਟਰ ਰਿਸੋਰਸ ਮੰਤਰੀ ਬਰਿੰਦਰ ਗੋਇਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਫਿਰੋਜ਼ਪੁਰ ਤੇ ਉਧਰ ਫਾਜ਼ਿਲਕਾ ਤੇ ਕਪੂਰਥਲਾ ਦੇ ਪਿੰਡਾਂ ਦੇ ਵਿੱਚ ਪਾਣੀ ਜਿੱਦਾਂ ਉਹ ਵੜ ਗਿਆ, ਡੈਫੀਨੇਟਲੀ ਕਾਰਨ ਤਾਂ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਜਿਹੜਾ ਆਈਐਮਡੀ ਹੈ, ਜਿਹੜੇ ਵਿਭਾਗ ਹੈਗਾ ਮੌਸਮ ਵਿਭਾਗ, ਉਹਨਾਂ ਨੇ ਵੀ ਕਿਹਾ ਸੀ ਵੀ ਜਿਹੜਾ ਮੌਨਸੂਨ ਹੈਗਾ ਉਹ ਐਤਕੀ ਡਿਲੇਡ ਚੱਲ ਰਿਹਾ ਔਰ ਇੰਟੈਂਸਿਟੀ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਹੋਏਗੀ ਪਾਣੀ ਦੀ, ਬੱਦਲਾਂ ਦੀ ਜਿਹੜੀ ਹੈਗੀ ਹੈ। ਮਤਲਬ ਲਗਾਤਾਰ ਜਿਵੇਂ ਝੜੀਆਂ ਲੱਗਦੀਆਂ ਸੀ, ਉਹ ਤਾਂ ਇਸ ਵਾਰ ਨਹੀਂ ਲੱਗੀਆਂ, ਪਰ ਜਦੋਂ ਬਾਰਿਸ਼ ਹੁੰਦੀ ਹੈ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਇੰਟੈਂਸਿਟੀ ਬਹੁਤ ਜ਼ਿਆਦਾ ਹੈਗੀ ਹੈ, ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈਗਾ। ਉਸ ਦੇ ਨਾਲ ਅਸੀਂ ਦੇਖ ਹੀ ਰਹੇ ਹਾਂ ਕਿ ਪੁੰਛ ਔਰ ਇੱਧਰ ਜੰਮੂ ਕਸ਼ਮੀਰ ਦੇ ਸੈਕਟਰਸ ਦੇ ਵਿੱਚ ਤਾਂ ਘਰ ਦੇ ਘਰ ਰੁੜ ਗਏ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਚੌਦਾਂ ਹਜ਼ਾਰ ਦੇ ਹੈਕਟਰ ਹੈਕਟੇਅਰ ਏਕੜ ਦੇ ਕਰੀਬ ਜਿਹੜੀ ਹੈਗੀ ਹੈ ਲੈਂਡ ਅਫੈਕਟਡ ਹੈਗੀ ਹੈ ਨਾ ਡਿਸਟ੍ਰਿਕਟਸ ਦੇ ਵਿੱਚ।
ਬਿਲਕੁਲ ਸਹੀ ਗੱਲ ਆ। ਦੇਖੋ, ਹਿਮਾਚਲ ਦੇ ਵਿੱਚ ਬਰਸਾਤ ਬਹੁਤ ਹੋਈ ਹੈ ਤੇ ਉਹ ਬਰਸਾਤ ਦਾ ਅਸਰ ਪੰਜਾਬ ਤੇ ਹੀ ਹੋਣਾ ਹੈ, ਕਿਉਂਕਿ ਸਾਰਾ ਬਿਆਸ ਦਰਿਆ ਦੇ ਰਾਹੀਂ ਸਾਰਾ ਪਾਣੀ ਹੈ ਜਿਹੜਾ ਉਹ ਇੱਧਰ ਹੀ ਆਉਂਦਾ। ਪਰ ਜੰਮੂ ਕਸ਼ਮੀਰ ਤੇ ਹਿਮਾਚਲ ਨਾਲੋਂ ਇੱਕ ਸਾਡਾ ਫਰਕ ਇਹ ਹੈ ਕਿ ਉੱਥੇ ਜੋ ਇੱਕਦਮ ਪਾਣੀ ਆਉਂਦਾ ਤਾਂ ਉਹ ਕੰਟਰੋਲ ਨਹੀਂ ਹੁੰਦਾ, ਕਿਤੇ ਬੱਦਲ ਫਟ ਗਏ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ। ਪਰ ਸਾਡੇ ਜੋ ਦਰਿਆਵਾਂ ਦਾ ਪਾਣੀ ਉਹ ਡੈਮਾਂ ਦੇ ਰਾਹੀਂ ਆਉਂਦਾ ਸੋ ਉਹ ਡੈਮਾਂ ਦੇ ਵਿੱਚ ਜਦੋਂ ਪਾਣੀ ਆਉਂਦਾ, ਦੇਖੋ ਉਹ ਤੇ ਰੋਕ ਨਹੀਂ ਸਕਦੇ, ਜੇ ਪਿੱਛੇ ਬਰਸਾਤ ਹੋਣੀ ਹੈ ਤਾਂ ਪਾਣੀ ਆਉਣਾ।
ਜੀ।
ਪਰ ਅਸੀਂ ਉਹਨੂੰ ਪਾਣੀ ਨੂੰ ਕਿਸ ਤਰੀਕੇ ਦੇ ਨਾਲ ਕਿ ਉਹ ਘੱਟ ਤੋਂ ਘੱਟ, ਪਹਿਲਾਂ ਤਾਂ ਸਾਡੇ ਡੈਮਾਂ ਦਾ ਪਾਣੀ ਭਰ ਜਾਵੇ ਤੇ ਦੂਜਾ ਘੱਟ ਤੋਂ ਘੱਟ ਨੁਕਸਾਨ ਲੋਕਾਂ ਦਾ ਹੋਵੇ, ਉਹ ਫਿਰ ਅਸੀਂ ਉਸ ਹਿਸਾਬ ਦੇ ਨਾਲ ਇਸ ਨੂੰ ਚੈਨਲਾਈਜ਼ ਕਰ ਲੈਂਦੇ ਹਾਂ।
ਜੀ।
ਤੇ ਹੁਣ ਜਿਵੇਂ ਤੁਸੀਂ ਦੱਸਿਆ ਕਿ ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਗੁਰਦਾਸਪੁਰ ਹੈ, ਕਪੂਰਥਲਾ ਹੈ, ਥੋੜ੍ਹਾ ਬਹੁਤ ਏਰੀਆ ਤਰਨ ਤਾਰਨ ਦਾ ਵੀ ਹੈ, ਇੱਥੇ ਨੁਕਸਾਨ ਹੋਏ ਨੇ। ਪਰ ਇਹ ਨੁਕਸਾਨ ਵੀ ਅਸੀਂ, ਮੈਂ ਕਹਿ ਸਕਦਾ ਕਿ ਪੂਰੇ ਜਿਹਨੂੰ ਕਹਿਣਾ ਚਾਹੀਦਾ ਕਿ ਅਸੀਂ ਪੂਰਾ ਧਿਆਨ ਰੱਖਿਆ, ਪਹਿਲਾਂ ਤੋਂ ਧਿਆਨ ਰੱਖਿਆ ਕਿ ਪਾਣੀ ਕਿੰਨਾ ਆ ਰਿਹਾ ਹੈ, ਸਾਰਾ ਮੌਸਮ ਵਿਭਾਗ ਦੀ ਜਾਣਕਾਰੀ ਰੱਖੀ ਹੈ, ਕਿੰਨਾ ਇਨਫਲੋ ਹੈ, ਕਿੰਨਾ ਆਊਟਫਲੋ ਚਾਹੀਦਾ, ਕਿੰਨੇ ਸਾਡੇ ਡੈਮਾਂ ਦੀ ਕਪੈਸਿਟੀ ਹੈ, ਕਿੰਨਾ ਪਾਣੀ ਅੱਗੇ ਆਉਣ ਦੀ ਸੰਭਾਵਨਾ ਹੈ। ਤੋਂ ਸਾਰੀਆਂ ਗੱਲਾਂ ਨੂੰ ਵਿਚਾਰ ਕੇ ਅਸੀਂ ਪੌਂਗ ਡੈਮ ਦੇ ਵਿੱਚ, ਜਿਹੜੀ ਪੌਂਗ ਡੈਮ ਦੀ ਕਪੈਸਿਟੀ ਹੈ ਉਹ ਤੇਰਾਂ ਸੌ ਨੱਬੇ ਫੁੱਟ ਹੈ।
ਜੀ ਜੀ।
ਸੋ ਜਦੋਂ ਤੇਰਾਂ ਸੌ ਸੱਠ ਬਾਹਠ ਫੁੱਟ ਤੋਂ ਟੱਪ ਗਿਆ ਸੀ ਤੇ ਅਸੀਂ ਉਦੋਂ ਹੀ ਸੋਚਣਾ ਸ਼ੁਰੂ ਕੀਤਾ ਸੀ।
ਹੂੰ
ਸੋ ਪਾਣੀ ਅਸੀਂ ਡਿਸਚਾਰਜ ਹੌਲੀ ਹੌਲੀ ਕਰਦੇ ਰਹੇ ਹਾਂ ਤੇ ਅੱਜ ਤੇਰਾਂ ਸੌ ਬਿਆਸੀ ਫੁੱਟ ਤੇ ਲੈਵਲ ਉਹਦਾ ਪਹੁੰਚ ਗਿਆ ਤੇ ਅਸੀਂ ਉਨਾਹਠ ਹਜ਼ਾਰ ਕਿਊਸਿਕ ਚੋਂ ਪਾਣੀ ਛੱਡ ਵੀ ਰਹੇ ਹਾਂ।
ਹੂੰ
ਸੋ ਜੇ ਪਾਣੀ ਨੂੰ ਇੱਕਦਮ ਛੱਡਿਆ ਜਾਂਦਾ ਤਾਂ ਬੜੀ ਤਬਾਹੀ ਹੁੰਦੀ ਹੈ। ਸੋ ਅਸੀਂ ਪਾਣੀ ਹੌਲੀ ਹੌਲੀ ਦੇਖ ਕੇ ਛੱਡਿਆ ਕਿ ਘੱਟ ਤੋਂ ਘੱਟ ਨੁਕਸਾਨ ਹੋਵੇ। ਸੋ ਚੌਦਾਂ ਹਜ਼ਾਰ ਏਕੜ ਦੇ ਕਰੀਬ ਜਿਹੜੀ ਫਸਲ ਹੈ ਉਹ ਪਾਣੀ ਦੇ ਵਿੱਚ ਡੁੱਬੀ ਹੈ ਤੇ ਉਹ ਜਿਹੜੀ ਫਸਲ ਡੁੱਬੀ ਹੈ, ਦੇਖੋ ਉਹਨਾਂ ਦੇ ਲਈ ਪਿੰਡਾਂ ਦੇ ਵਿੱਚ ਵੀ ਪਾਣੀ ਆਇਆ। ਕਈ ਪਿੰਡਾਂ ਦੇ ਵਿੱਚ, ਜਿਵੇਂ ਕਹਾਂ ਤਾਂ ਤੁਹਾਨੂੰ ਜ਼ਿਕਰ ਕਰਾਂ, ਕਈ ਪਿੰਡ ਫਿਰੋਜ਼ਪੁਰ ਦੇ ਵੀ ਨੇ, ਫਾਜ਼ਿਲਕਾ ਦੇ ਵੀ ਹੈਗੇ ਨੇ ਤੇ ਇਸੇ ਤਰ੍ਹਾਂ ਕਪੂਰਥਲਾ ਦੇ ਬੌਪਰ ਆਈਲੈਂਡ ਹੈ, ਉੱਥੇ ਬੜਾ ਮਤਲਬ ਪਾਣੀ ਖੇਤਾਂ ਦੇ ਵਿੱਚ ਵੀ, ਪਿੰਡ ਦੇ ਵਿੱਚ ਵੀ ਵੜਿਆ। ਸੋ ਇਹਨਾਂ ਦੇ ਵਿੱਚ ਜੋ ਪਾਣੀ ਵੜਿਆ, ਸੋ ਹੁਣ ਉੱਥੇ ਫਿਰ ਸਾਡਾ ਹੁਣ ਅਸੀਂ ਕੀ ਕਰ ਸਕਦੇ ਹਾਂ?
ਜੀ ਜੀ ਬਿਲਕੁਲ।
ਸੋ ਅਸੀਂ ਜੋ ਕਰ ਸਕਦੇ ਹਾਂ ਪੰਜਾਬ ਸਰਕਾਰ, ਅਸੀਂ ਉਹ ਸਾਰਾ ਕੁਝ ਕਰ ਰਹੇ ਹਾਂ। ਅਸੀਂ ਇਹਨਾਂ ਸਾਰੇ ਪਹਿਲਾਂ ਤਾਂ ਪੂਰੇ ਪੰਜਾਬ ਦੇ ਵਿੱਚ ਫਲੱਡ ਕੰਟਰੋਲ ਰੂਮ ਸਥਾਪਿਤ ਕੀਤੇ ਨੇ ਅਸੀਂ।
ਹਾਂਜੀ।
ਸਾਰੇ ਉਹਨਾਂ ਦੇ ਫੋਨ ਨੰਬਰ, ਸਾਡੇ ਚੌਵੀ ਘੰਟੇ ਅਫਸਰ ਜਿਹੜੇ ਨੇ ਉੱਥੇ ਬੈਠੇ ਆ।
ਬਿਲਕੁਲ ਗੋਇਲ ਸਾਹਿਬ, ਤੁਸੀਂ ਫੋਨ ਨੰਬਰ ਪਿੱਛੇ ਬਹੁਤ ਜਾਰੀ ਹੋਏ ਸੀਗੇ ਔਰ ਪਹਿਲੇ ਤੋਂ ਸਥਿਤੀ ਜਿਹੜੀ ਹੈ ਉਹ ਸਾਹਮਣੇ ਲਿਆ ਦਿੱਤੀ ਗਈ ਸੀ ਸਰਕਾਰ ਦੇ ਵੱਲੋਂ ਕਿ ਇਸ ਤਰ੍ਹਾਂ ਦੀ ਜੇ ਪੋਸੀਬਿਲਿਟੀ ਹੋਈ ਹੋਏ ਤੇ ਕੰਟਰੋਲ ਰੂਮਸ ਨੇ ਇੱਥੇ, ਤੁਸੀਂ ਆਪਣੇ ਨੰਬਰਾਂ ਤੇ ਜਿਹੜਾ ਹੈਗਾ ਉਹ ਜਾਰੀ ਕੀਤੇ ਨੰਬਰਾਂ ਤੇ ਆਪਣਾ ਤੁਸੀਂ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਪਰ ਪਿੰਡਾਂ ਦੇ ਘਰਾਂ ਦੇ ਵਿੱਚ ਔਰ ਜਿਹੜੀ ਇਹ ਹੋਈ ਹੈ, ਇਹਦੇ ਲਈ ਸਰਕਾਰ ਨੇ ਕੀ ਕੀਤਾ? ਕਿਉਂਕਿ ਨਾ ਨਾ ਕਰਦੇ ਨੁਕਸਾਨ ਜਿਹੜਾ ਵੀ ਹੁੰਦਾ, ਚਾਹੇ ਸਿੰਗਲ ਕਿਸਾਨ ਹੀ ਹੋਵੇ, ਉਹਦੇ ਲਈ ਤਾਂ ਬੜੀ ਵੱਡੀ ਗੱਲ ਹੁੰਦੀ ਹੈ ਕਿ ਉਹਦੇ ਫਸਲ ਦਾ ਨੁਕਸਾਨ ਹੋ ਗਿਆ, ਤੇ ਘਰਾਂ ਦੇ ਵਿੱਚ ਜਿਸ ਤਰੀਕੇ ਨਾਲ ਚਲੇ ਗਿਆ, ਉੱਥੇ ਵੀ ਕਿਸੇ ਨਾ ਕਿਸੇ ਤਰੀਕੇ ਦਾ ਉਹਨਾਂ ਨੂੰ ਤਬਾਹੀ ਜਾਂ ਕੋਈ ਨਾ ਕੋਈ ਉਹਨਾਂ ਨੂੰ ਨੁਕਸਾਨ ਤਾਂ ਹੁੰਦਾ ਹੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਆਮ ਤੌਰ ਤੇ ਜਿਹੜੇ ਨੇ ਲੋਕ ਜਿਹੜੇ ਉਹ ਪੂਰੇ ਸੂਰੇ ਹੀ ਹੁੰਦੇ ਨੇ ਜ਼ਿਆਦਾਤਰ, ਜਿੱਥੇ ਕਈ ਵਾਰੀ ਸਲਮਸ ਜੇ ਜਿਹੜੇ ਲੋ ਪ੍ਰੋਫਾਈਲ ਏਰੀਆਜ਼ ਹੁੰਦੇ, ਜਿਹੜੇ ਥੋੜੇ ਠੀਕ ਠਾਕ ਹੁੰਦੇ ਨੇ ਉਹ ਤਾਂ ਆਪਣਾ ਕੋਈ ਨਾ ਕੋਈ ਤਰੀਕਾ ਬਣਾ ਲੈਂਦੇ ਨੇ ਜੀ, ਉਹਨਾਂ ਦੇ ਤਾਂ ਘਰ ਵੀ ਉੱਪਰ ਹੋਣਗੇ ਜਾਂ ਉਹਨਾਂ ਦਾ ਕੋਈ ਤਰੀਕਾ ਹੋਏਗਾ, they can manage with finances. ਪਰ ਜਿਹੜੇ ਸਲਮਸ ਹੋਣਗੇ ਜਾਂ ਜਿਨ੍ਹਾਂ ਦੇ ਘਰ ਥੋੜੇ ਠੀਕ ਠਾਕ ਜਿਹੇ ਹੋਣਗੇ, ਉੱਥੇ ਹੀ ਪਾਣੀ ਜ਼ਿਆਦਾ ਵੜਨ ਦੀ ਜਿਹੜੀ ਹੈ ਉਹ ਹੁੰਦੀ ਹੈ, ਜਿਹੜੀ ਮਾਰ ਕਰਦੀ ਹੈ।
ਦੇਖੋ, ਇਹ ਗੱਲ ਸਹੀ ਹੈ, ਪਰ ਫਿਰ ਹੁਣ ਪਾਣੀ ਨੂੰ ਤੇ ਰੋਕਿਆ ਨਹੀਂ ਜਾ ਸਕਦਾ।
ਨੈਚੁਰਲ ਕਲੈਮਿਟੀ ਹੈਗੀ।
ਦੇਖੋ, ਹੁਣ ਡੈਮ ਨੇ, ਉਹਨਾਂ ਨੂੰ ਵੀ ਬਚਾਉਣਾ, ਤੇ ਬਾਕੀ ਜੋ ਸਾਡੇ ਹੱਥ ਵੱਸ ਹੈ ਤੇ ਉਹ ਇਹੀ ਹੈ ਕਿ ਅਸੀਂ ਪਾਣੀ ਨੂੰ ਕੰਟਰੋਲ ਕਰਕੇ ਘੱਟ ਤੋਂ ਘੱਟ ਪਾਣੀ ਵੀ ਜਿੱਥੇ ਮਾਰ ਘੱਟ ਹੋਵੇ। ਹੁਣ ਪਿੰਡਾਂ ਦੇ ਵਿੱਚ ਜੇ ਪਾਣੀ ਕਿਤੇ ਪਿੰਡਾਂ ਦੇ ਵਿੱਚ ਨਹੀਂ ਵੜਿਆ, ਪਿੰਡਾਂ ਦੇ ਆਲੇ ਦੁਆਲੇ ਪਾਣੀ ਵੜਿਆ, ਤਾਂ ਅਸੀਂ ਸਾਰੇ ਉੱਥੇ ਪ੍ਰਬੰਧ ਕੀਤੇ ਨੇ।
ਜੀ, ਕੁਝ ਘਰਾਂ 'ਚ ਵੀ ਗਿਆ ਜਿਸ ਤਰੀਕੇ ਨਾਲ ਖਬਰਾਂ ਆ ਰਹੀਆਂ।
ਹਾਂ, ਕੁਝ ਘਰਾਂ ਜਿਹੜੇ ਹੁਣ ਖੇਤਾਂ ਦੇ ਵਿੱਚ ਨੇ, ਹੁਣ ਖੇਤਾਂ ਦੇ ਵਿੱਚ ਲੋਕਾਂ ਨੇ ਢਾਣੀਆਂ ਬਣਾਈਆਂ, ਡੇਰੇ ਬਣਾਏ ਆ, ਤਾਂ ਉੱਥੇ ਪਾਣੀ ਗਿਆ।
ਹੂੰ ਜੀ।
ਹੁਣ ਉਹਨਾਂ ਲੋਕਾਂ ਨੂੰ ਫਿਰ ਅਸੀਂ ਇਵੈਕੂਏਟ ਕੀਤਾ, ਸੈਂਟਰਾਂ ਦੇ ਵਿੱਚ ਲੈ ਕੇ ਆਏ, ਪਸ਼ੂ ਵੀ ਅਸੀਂ ਲੈ ਕੇ ਆਏ ਹਾਂ ਉੱਥੇ, ਉਹਨਾਂ ਦੇ ਹਰੇ ਚਾਰੇ ਦਾ ਅਰੇਂਜਮੈਂਟ, ਪਸ਼ੂਆਂ ਦੇ ਲਈ ਖਾਣ ਦਾ ਅਰੇਂਜਮੈਂਟ, ਲੋਕਾਂ ਦੇ ਲਈ ਸਾਨੇ ਸਾਰੀਆਂ ਟੀਮਾਂ ਇਸ ਤਰ੍ਹਾਂ ਬਣਾਈਆਂ ਨੇ।
ਹੂੰ
ਹਰ ਇੱਕ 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 ਅਫਸਰ ਦੀ ਜ਼ਿੰਮੇਵਾਰੀ ਲਾਈ ਹੈ ਅਸੀਂ ਕਿ ਪੀਣ ਵਾਲਾ ਪਾਣੀ ਕਿਹਨੇ ਸਪਲਾਈ ਕਰਨਾ, ਖਾਣ ਦਾ ਸਮਾਨ ਕਿਹਨੇ ਸਪਲਾਈ ਕਰਨਾ। ਮੈਡੀਕਲ ਏਡ ਦੇ ਲਈ ਅਸੀਂ ਸਾਰੇ ਪੰਜਾਬ ਦੇ ਵਿੱਚ ਨੰਬਰ ਜਾਰੀ ਕੀਤੇ ਨੇ, ਸਾਡੇ ਮੰਤਰੀ ਸਾਹਿਬ ਨੇ ਜਿਹੜੇ ਹੈਲਥ ਮਿਨਿਸਟਰ ਨੇ, ਉਹ ਜਾਰੀ ਅਸੀਂ ਕੀਤੇ ਨੇ। ਸੋ ਕਹਿਣ ਤੋਂ ਮੇਰਾ ਭਾਵ ਇਹ ਹੈ ਕਿ ਜੋ ਕੁਝ ਵੀ ਇੱਕ ਹੜ੍ਹ ਪੀੜਤਾਂ ਲਈ ਜਾਂ ਜਿੱਥੇ ਕੋਈ ਨੁਕਸਾਨ ਹੋ ਰਿਹਾ, ਉਹ ਜੋ ਕੁਝ ਵੀ ਕੀਤਾ ਜਾ ਸਕਦਾ, ਪੰਜਾਬ ਸਰਕਾਰ ਉਹ ਸਾਰਾ ਕੁਝ ਕਰ ਰਹੀ ਹੈ। ਸਾਡੇ ਡਿਪਾਰਟਮੈਂਟ ਦੇ ਦੋ ਸੌ ਬੰਦੇ, ਸੈਕਟਰੀ ਤੋਂ ਲੈ ਕੇ chief engineer, superintendent engineer, XEN, S D O, ਸਾਰੇ ਜੇਈ, ਦੋ ਸੌ ਬੰਦੇ ਸਾਡੇ ਦਿਨ ਰਾਤ ਲੱਗੇ ਹੋਏ ਆ।
ਜੀ, ਜੀ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਸਖਤ ਹਦਾਇਤਾਂ ਨੇ। ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਤੁਸੀਂ ਅੰਦਾਜ਼ਾ ਇਸ ਗੱਲ ਤੇ ਲਾ ਸਕਦੇ ਕਿ ਸਾਡੇ ਡਿਪਟੀ ਕਮਿਸ਼ਨਰ ਨੇ, ਸਾਡੇ ਫਿਰੋਜ਼ਪੁਰ ਦੀ ਡਿਪਟੀ ਕਮਿਸ਼ਨਰ ਸਾਢੇ ਛੇ ਵਜੇ ਉੱਥੇ ਮੌਕੇ ਤੇ ਹਾਜ਼ਰ ਸੀ। ਇਸੇ ਤਰ੍ਹਾਂ ਸਾਡੇ ਫਾਜ਼ਿਲਕਾ ਦੇ, ਇਸੇ ਤਰ੍ਹਾਂ ਸਾਡੇ ਕਪੂਰਥਲੇ ਦੇ, ਮਤਲਬ ਸਾਰੇ ਡਿਪਟੀ ਕਮਿਸ਼ਨਰ ਆਪਣੇ ਪੂਰੀ ਟੀਮਾਂ ਦੇ ਨਾਲ ਪੂਰਾ ਪਹਿਰਾ ਦੇ ਰਹੇ ਨੇ। ਸੋ ਜੋ ਅਸੀਂ ਕਰ ਸਕਦੇ ਹਾਂ, ਦੇਖੋ ਕਰ ਰਹੇ ਹਾਂ।
ਗੋਇਲ ਸਾਹਿਬ, ਜਿਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਕਿਉਂਕਿ ਸਾਲ ਦੇ ਵਿੱਚ ਇੱਕ ਵਾਰੀ ਮੌਨਸੂਨ ਆਉਂਦਾ ਹੈ ਔਰ ਇਦਾਂ ਦੀ ਸਿਚੁਏਸ਼ਨ ਹਰ ਵਾਰ ਬਣਦੀ ਹੈ, ਪਿਛਲੇ ਕਈ ਸਾਲਾਂ ਤੋਂ ਜਿਹੜਾ ਪਾਣੀ ਦੇ ਪਿੱਛੇ ਜਿੱਥੇ ਇੱਕ ਪਾਸੇ ਮਤਲਬ ਕਿ ਸਟੇਟਸ ਦੀ ਲੜਾਈ ਹੁੰਦੀ ਹੈ ਪਾਣੀ ਲੈਣ ਪਿੱਛੇ, ਉਦੋਂ ਇਹ ਵੀ ਇੱਕ ਸਥਿਤੀ ਬਣ ਜਾਂਦੀ ਹੈ ਕਈ ਵਾਰੀ। ਪਹਾੜ, ਹੁਣ ਹਿਮਾਚਲ ਤੋਂ ਪਾਣੀ ਆ ਰਿਹਾ, ਨੀਚੇ ਨੂੰ ਗਿਰ ਰਿਹਾ, ਸਾਰੇ ਸਥਿਤੀਆਂ ਨੇ। ਤੁਸੀਂ ਕੀ ਆਪ ਵੀ, ਕਿਉਂਕਿ ਇਹ ਵਿਭਾਗ ਜਿਹੜਾ ਹੈ ਅਲਰਟ ਹੋ ਕੇ, ਮੰਤਰੀ ਸਾਹਿਬ ਤੁਸੀਂ ਆਪ ਵੀ ਗੱਲ ਇੱਕ ਸੌ ਇੱਕ ਕੀਤੀ ਹੈਗੀ ਹੈ ਪ੍ਰਸ਼ਾਸਨ ਦੇ ਨਾਲ, ਡੀਸੀਆਂ ਦੇ ਨਾਲ, ਮਤਲਬ ਟਾਈਮ ਟੂ ਟਾਈਮ ਤੁਸੀਂ ਉਹਨਾਂ ਤੋਂ ਬਿਲਕੁਲ ਅਪਗ੍ਰੇਡ ਇਨਫੋਰਮੇਸ਼ਨ ਲੈ ਰਹੇ ਹੋ ਇਸ ਤਰੀਕੇ ਦੀ, ਜਾਂ ਡੀਸੀਜ਼ ਨੂੰ ਟਾਈਮ ਟੂ ਟਾਈਮ ਹਦਾਇਤਾਂ ਕਰ ਰਹੇ ਹੋ? ਕਿਉਂਕਿ ਇਸ ਟਾਈਮ ਹਾਈ ਅਲਰਟ ਤੇ ਹੈਗਾ ਜੇ ਦੇਖਿਆ ਜਾਏ ਤਾਂ ਸਾਰਾ ਦਾ ਸਾਰਾ ਇਹ ਸਿਚੁਏਸ਼ਨ।
ਬਿਲਕੁਲ, ਪਿਛਲੇ ਦੋ ਤਿੰਨ ਦਿਨਾਂ ਤੇ ਮੇਰੀ ਸਾਰੇ ਡਿਪਟੀ ਕਮਿਸ਼ਨਰ ਨਾਲ ਗੱਲ ਹੁੰਦੀ ਹੈ, ਮੈਂ ਸਾਰੇ ਆਪਣੇ ਡਿਪਾਰਟਮੈਂਟ ਦੇ ਵੀਡੀਓ ਕਾਨਫਰੰਸ ਰਾਹੀਂ ਗੱਲ ਹੁੰਦੀ ਹੈ। ਅੱਜ ਵੀ ਸਵੇਰੇ ਹੋਈ ਹੈ, ਡੀਸੀਜ਼ ਨਾਲ ਵੀ ਹੋਈ ਹੈ। ਸਾਰਿਆਂ ਨੂੰ ਸਪਸ਼ਟ ਇੰਸਟਰਕਸ਼ਨਾਂ ਨੇ, ਕਿਤੇ ਕੋਈ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਜੋ ਕੁਝ ਵੀ ਕਿਸੇ ਨੂੰ ਲੋੜੀਂਦੀ ਚੀਜ਼ ਹੈ ਤੇ ਉਹੀ ਮੁਹੱਈਆ ਕਰਵਾਉਣਗੇ। ਸਾਡੇ ਸਾਰਾ ਡਿਸਟ੍ਰਿਕਟ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਵੱਲੋਂ ਜੋ ਕੁਝ ਵੀ ਜੇਸੀਬੀ ਮਸ਼ੀਨਾਂ ਖੜੀਆਂ ਨੇ, ਇੱਕ ਮਿੰਟ ਦੀ ਦੇਰੀ ਕੀਤੇ ਬਿਨਾਂ ਅਸੀਂ ਕਿਤੇ ਵੀ ਕੋਈ ਬਰੀਚ ਹੈ, ਕੁਝ ਹੋਰ ਹੈ, ਅਸੀਂ ਉਹਨੂੰ ਪੂਰਾ ਮਤਲਬ ਸਿਸਟਮ ਇਸ ਤਰ੍ਹਾਂ ਦਾ ਬਣਾਇਆ ਕਿ ਤੁਰੰਤ ਤੁਰੰਤ ਕਾਰਵਾਈ ਹੈ। ਔਰ ਲੋਕ ਇਹ ਗੱਲ ਮੰਨਦੇ ਵੀ ਨੇ ਕਿ ਜੇ ਕਿਤੇ ਕਿਤੇ ਵੀ ਦਿੱਕਤ ਆਈ, ਹੁਣ ਟਿਵਾਣਾ ਪਿੰਡ ਦੇ ਵਿੱਚ ਘੱਗਰ ਦੀ ਦਿੱਕਤ ਆ ਗਈ ਸੀ, ਨਾਲ ਦੀ ਨਾਲ ਅਸੀਂ ਉੱਥੇ ਪੂਰਾ ਕਰਤਾ। ਸੋ ਅਸੀਂ ਕੋਈ ਕਮੀ ਨਹੀਂ ਛੱਡ ਰਹੇ। ਬਾਕੀ ਜਿਹੜੀ ਤੁਸੀਂ ਕਿਹਾ ਕਿ ਪਾਣੀ ਦੇ ਲਈ ਲੜਾਈਆਂ, ਉਹ ਲੜਾਈਆਂ ਫੇਰ ਵੀ ਹੋਣਗੀਆਂ। ਇਹ ਪਤਾ ਕਦੋਂ ਹੋਣਗੀਆਂ? ਇਹ ਉਦੋਂ ਹੋਣਗੀਆਂ ਜਦੋਂ ਇਹ ਹੜ੍ਹਾਂ ਦਾ ਸਥਿਤੀ ਤਾਂ ਦੂਰ ਹੋ ਗਈ, ਕੰਟਰੋਲ ਚ ਆ ਗਈ, ਫਿਰ ਸਾਡੇ ਨਾਲ ਲੜਨਗੇ ਅੱਗੇ ਵੀ ਸਾਨੂੰ ਪਾਣੀ ਦਿਓ, ਸਾਨੂੰ ਵੱਧ ਦਿਓ।
ਕੰਟਰੋਲ ਚ ਆ ਗਈ,
ਇਹ ਤੇ ਫਿਰ ਕਰਨਗੇ। ਹੁਣ ਮਰਨ ਪਿੱਛੇ ਤੇ ਅਸੀਂ ਹੀ ਆ, ਇਹਦੇ ਪਿੱਛੇ ਕੋਈ ਨਹੀਂ ਆ ਰਿਹਾ, ਕੋਈ ਸੈਂਟਰ ਗਵਰਨਮੈਂਟ ਨਹੀਂ ਆ ਰਹੀ ਇਹਦੇ ਤੇ, ਇੱਥੇ ਤੇ ਅਸੀਂ ਆ। ਦੇਖੋ, ਅਸੀਂ ਫਿਰ ਪੰਜਾਬ ਦੇ ਲੋਕ ਸਰਬੱਤ ਦਾ ਭਲਾ ਚਾਹੁਣ ਵਾਲੇ ਆ, ਅਸੀਂ ਤੇ ਕੁਦਰਤ ਨੂੰ ਮੰਨਦੇ ਆ। ਅਸੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਕੋਈ ਤਕਲੀਫ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਸਾਰੀ ਮੋਨੀਟਰਿੰਗ ਕਰ ਰਹੇ ਨੇ। ਸੋ ਅਸੀਂ ਲੋਕਾਂ ਦੀ ਰਾਖੀ ਦੇ ਲਈ ਵਚਨਬੱਧ ਹਾਂ ਤੇ ਅਸੀਂ ਆਪਦੀ ਡਿਊਟੀ ਪੂਰੀ ਤਨਦੇਹੀ ਦੇ ਨਾਲ ਨਿਭਾ ਰਹੇ ਹਾਂ।
ਗੋਇਲ ਸਾਹਿਬ, ਜਿੱਥੋਂ ਤੱਕ ਗੱਲ ਕਰੀਏ ਸਤਲੁਜ ਤੇ ਬਿਆਸ ਦੀ, ਉਧਰ ਪੌਂਗ ਡੈਮ ਦੀ ਗੱਲ ਕਰ ਲਈਏ ਤੇ ਉਧਰ ਨਾਲ ਹੀ ਫਿਰ ਬੀਬੀਐਮਬੀ ਦੀ ਗੱਲ ਭੁੱਲ ਨਹੀਂ ਸਕਦੇ ਕਰਨੀ ਆਪਾਂ। ਇਹ ਸਾਰੀਆਂ ਸਿਚੁਏਸ਼ਨਸ ਨੂੰ ਕਿਸ ਕਿਸ ਤਰੀਕੇ ਦੇ ਨਾਲ ਇਸ ਟਾਈਮ ਜਿਹੜੀ ਹੈ ਸਰਕਾਰ ਲੈ ਰਹੀ ਹੈ, ਤੁਹਾਡਾ ਡਿਪਾਰਟਮੈਂਟ ਲੈ ਰਿਹਾ?
ਦੇਖੋ, ਅਸੀਂ ਬੀਬੀਐਮਬੀ ਦੇ ਨਾਲ ਵੀ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਜਿਹੜਾ ਕੰਟਰੋਲ ਹੈ ਪੌਂਗ ਡੈਮ ਦਾ ਤੇ ਭਾਖੜਾ ਡੈਮ ਦਾ, ਉਹ ਬੀਬੀਐਮਬੀ ਕੋਲੇ ਹੈ। ਅਸੀਂ ਉਹਨਾਂ ਨਾਲ ਵੀ ਮੀਟਿੰਗ ਕਰ ਰਹੇ, ਅੱਜ ਵੀ ਹੁਣ ਮੀਟਿੰਗ ਚੱਲਣ ਲੱਗ ਰਹੀ ਹੈ, ਸਾਡੇ ਸੈਕਟਰੀ ਉੱਥੇ ਗਏ ਹੋਏ ਨੇ। ਅਸੀਂ ਹਿਮਾਚਲ ਗਵਰਨਮੈਂਟ ਦੇ ਟੱਚ ਦੇ ਵਿੱਚ ਵੀ ਹਾਂ, ਕਿਉਂਕਿ ਪੌਂਗ ਡੈਮ 'ਚ ਜਦੋਂ ਪਾਣੀ ਛੱਡਿਆ ਤੇ ਪਹਿਲਾਂ ਇਹਨਾਂ ਦੇ ਪਿੰਡ ਆਉਂਦੇ ਆ। ਸੋ ਅਸੀਂ ਤਾਂ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਅਸੀਂ ਤਾਂ ਇਸ ਗੱਲ ਤੇ ਲੱਗੇ ਹੋਏ ਹਾਂ। ਸੋ ਅਸੀਂ ਹਰ ਇੱਕ ਦੇ ਨਾਲ ਰਾਬਤਾ ਕਾਇਮ ਕੀਤਾ ਹੋਇਆ।
ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਡਾ ਸਾਰੀ ਸਰਕਾਰ ਇਸ ਗੱਲ ਤੇ ਲੱਗੀ ਹੈ ਕਿ ਹੜ੍ਹਾਂ ਦੀ, ਕਿਉਂਕਿ ਬੜੀ ਬਦਤਰ ਸਥਿਤੀ ਦੋ ਹਜ਼ਾਰ ਤੇਈ ਦੇ ਵਿੱਚ ਦੇਖੀ ਹੈ, ਕਿ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ, ਉਹ ਅਸੀਂ ਸਾਰਾ ਇੰਤਜ਼ਾਮ ਕਰ ਰਹੇ ਹਾਂ ਸਰ।
ਹਾਂਜੀ, ਲੋਕਾਂ ਨੂੰ ਕਿਸ ਤਰੀਕੇ ਦੀ ਸਹਾਇਤਾ ਦੀ ਲੋੜ ਪਈ ਹੈ, ਕਿੱਥੇ ਕਿੱਥੇ ਬ੍ਰਿਜਸ ਜਿਹੜੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਦਾ, ਮਤਲਬ ਕੋਈ ਤਾਂ ਅੰਕਲਨ ਲਾਇਆ ਜਾਂਦਾ ਨਾ ਪਹਿਲੇ ਇੱਕ ਤਰੀਕੇ ਦਾ, ਕਿਸੇ ਤਰੀਕੇ ਦੀ ਸਥਿਤੀ ਨੂੰ ਜਦੋਂ ਅਸੀਂ ਆਲਰੇਡੀ ਉਹਨੂੰ ਮੁਲਾਂਕਣ ਕਰਦੇ ਹਾਂ ਤੇ ਉਹਦੇ ਵਿੱਚ ਸਪੋਜੀਸ਼ਨ, ਅਜ਼ੰਪਸ਼ਨਸ ਵੀ ਹੁੰਦੀਆਂ ਵੀ ਆਹ ਆਹ ਚੀਜ਼ਾਂ ਹੋ ਸਕਦੀਆਂ, ਕਿਉਂਕਿ ਪਹਿਲੀ ਵਾਰ ਨਹੀਂ ਹੋ ਰਿਹਾ, ਹਰ ਵਾਰ ਦੀ ਇਹ ਸਥਿਤੀ ਬਣੀ ਰਹਿੰਦੀ ਹੈ। ਕਿੱਥੇ ਕਿੱਥੇ ਜਿਹੜੇ ਨੇ ਉਹ ਫਿਲਿੰਗ ਕਰ ਦਿੱਤੀ ਗਈ ਹੈ, ਕਿੱਥੇ ਕਿੱਥੇ ਕਿਸ ਤਰੀਕੇ ਦਾ ਜਿਹੜਾ ਉਹ ਇੰਤਜ਼ਾਮ ਕੀਤੇ ਗਏ, ਕੀ ਕੀ ਮੁਹੱਈਆ ਕਰਵਾਉਣ ਦੀ ਲੋੜ ਪਈ ਹਜੇ ਤੱਕ ਲੋਕਾਂ ਨੂੰ ਜਾਂ ਕਿੰਨੇ ਕੁ ਇਫੈਕਟਡ ਰਹੇ ਲੋਕ ਇਹਦੇ ਨਾਲ?
ਦੇਖੋ, ਛੇ ਸੌ ਲੋਕਾਂ ਨੂੰ ਅਸੀਂ ਬਾਉਪੁਰ ਆਈਲੈਂਡ ਦੇ ਵਿੱਚੋਂ ਇਵੈਕੂਏਟ ਕੀਤਾ ਹੈ, ਇੱਥੇ ਫਿਰੋਜ਼ਪੁਰ ਦੇ ਵਿੱਚੋਂ ਕੀਤਾ ਸਾਨੇ, ਤੇ ਉਹ ਲੋਕਾਂ ਨੂੰ ਅਸੀਂ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਰੱਖ ਕੇ ਹਰ ਤਰ੍ਹਾਂ ਦੀ ਖਾਣ ਦਾ, ਪੀਣ ਦਾ, ਸਾਰਾ ਰਹਿਣ ਦਾ ਉਹ ਕਰ ਰਹੇ ਹਾਂ। ਜਿੱਥੇ ਕਿਤੇ ਪਸ਼ੂਆਂ ਦੇ ਲਈ ਕੋਈ ਖਲ ਵਗੈਰਾ ਜੋ ਕੁਛ ਦੇਣਾ ਉਹ ਦੇ ਰਹੇ ਹਾਂ। ਪੀਣ ਵਾਲੇ ਪਾਣੀ ਦੀ ਸਪਲਾਈ ਨਿਰੰਤਰ ਚੱਲ ਰਹੀ ਹੈ, ਫੂਡ ਦੀ ਚੱਲ ਰਹੀ ਹੈ। ਤੇ ਇਸ ਤੋਂ ਬਿਨਾਂ ਜੇ ਕਿਸੇ ਚੀਜ਼ ਦੀ ਹੋਰ ਲੋੜ ਹੈ ਕਿਸੇ ਨੂੰ, ਹੁਣ ਆਹ ਜਿਹੜਾ ਬਾਉਪੁਰ ਦੇ ਵਿੱਚ ਆਈਲੈਂਡ ਦੇ ਵਿੱਚ ਚਾਲੀ ਹਜ਼ਾਰ ਥੈਲਿਆਂ ਦੀ ਲੋੜ ਸੀ, ਉਹ ਅਸੀਂ ਦਿੱਤੇ ਉੱਥੇ, ਤਾਰਾਂ ਦਿੱਤੀਆਂ ਨੇ, ਮਤਲਬ ਜੋ ਕੁਝ ਵੀ ਕੋਈ ਮੰਗਦਾ ਤੇ ਅਸੀਂ ਉਹ ਸਾਰਾ ਦੇ ਰਹੇ ਹਾਂ।
ਜੀ। ਆਉਣ ਵਾਲੇ ਦਿਨ ਦੀ ਸਥਿਤੀ ਨੂੰ ਕੋਈ
ਆਉਣ ਵਾਲੀ ਸਥਿਤੀ ਦੇਖੋ, ਇਹ ਭਗਵਾਨ ਤੇ ਡਿਪੈਂਡ ਹੈ, ਇਹਦਾ ਕੋਈ ਅੰਕਲਨ ਕੀਤਾ ਨਹੀਂ ਜਾ ਸਕਦਾ।
ਨਹੀਂ, ਕੁਝ ਮੌਸਮ ਦਾ ਅੰਕਲਨ ਹੁੰਦਾ ਹੈ।
ਮੌਸਮ ਦਾ ਹੁਣ ਵੀਹ ਤਰੀਕ ਤੱਕ ਇਹਨਾਂ ਨੇ ਦੱਸਿਆ, ਜੇ ਵੀਹ ਤਾਰੀਖ ਤੱਕ ਦੱਸਿਆ ਤਾਂ ਕੱਲ੍ਹ ਤੇ ਇੱਕ ਫੁੱਟ ਪਾਣੀ ਵਧਿਆ ਕੱਲ੍ਹ ਤੇ ਅੱਜ ਦੇ ਵਿੱਚ।
ਬਿਲਕੁਲ। ਹੂੰ ਹੂੰ
ਜੇ ਦੋ ਦਿਨ ਪਾਣੀ ਪੈ ਜਾਏਗਾ ਤਾਂ ਦੋ ਫੁੱਟ ਵੱਧ ਜਾਏਗਾ। ਮੈਂ ਸਮਝਦਾ ਸਥਿਤੀ ਉੱਥੇ ਹੀ ਰਹੇ।
ਜੀ
ਬ- ਫਿਰੋਜ਼ਪੁਰ ਦੇ ਵਿੱਚ ਅੱਜ ਪਾਣੀ ਘਟਿਆ ਸਵੇਰੇ,
ਜੀ ਜੀ
ਸੋ ਲੱਗਦਾ ਵੀ ਸਾਰਾ ਠੀਕ ਰਹੇਗਾ, ਬਾਕੀ ਭਗਵਾਨ ਨੂੰ ਦੀ ਇੱਛਾ ਹੈ।
ਜੀ। ਥੋੜਾ ਹਟ ਕੇ ਸਵਾਲ ਕਰ ਲੈਂਦੇ ਆ। ਗੋਇਲ ਸਾਹਿਬ, ਸਿਸੋਦੀਆ ਜੀ ਨੇ ਇੱਕ ਬਿਆਨ ਦਿੱਤਾ, ਵਾਇਰਲ ਹੋ ਰਿਹਾ ਬਹੁਤ ਜ਼ਿਆਦਾ, ਵਿਰੋਧ ਕਰ ਰਹੇ ਨੇ ਵਿਰੋਧੀ ਬਹੁਤ ਜ਼ਿਆਦਾ ਬਾਰ-ਬਾਰ ਇਸ ਗੱਲ ਨੂੰ ਲੈ ਕੇ। ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਹੁਣੇ ਥੋੜੀ ਦੇਰ ਪਹਿਲੇ ਤੁਹਾਡੇ ਤੋਂ ਅਮਨ ਅਰੋੜਾ ਜੀ ਨੇ ਬਿਆਨ ਦਿੱਤਾ ਕਿ ਉਹ ਕਹਿੰਦੇ ਜੀ ਉਹਨਾਂ ਦਾ ਇੰਡੀਵਿਜੂਅਲ ਇੱਕ ਗੱਲ ਹੋ ਸਕਦੀ ਹੈ, ਪਾਰਟੀ ਦੇ ਤੌਰ ਤੇ ਜਾਂ ਉਹ ਪਾਰਟੀ ਦੀ ਸਥਿਤੀ ਜਿਹੜੀ ਉਹ ਡਿਫਰੈਂਟ ਹੈ। ਤੁਹਾਡਾ ਕੀ ਮੰਨਣਾ ਉਸ ਚੀਜ਼ ਨੂੰ ਲੈ ਕੇ?
ਦੇਖੋ, ਮੈਂ ਇਹ ਕਹਿ ਸਕਦਾ ਕਿ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦਾ। ਇਹ ਪੰਜਾਬ ਦੇ ਵਿਰੋਧੀ ਬੰਦੇ ਨੇ। ਇਹ ਜੇ ਇਸ ਨੇ ਕਿਹਾ ਆਪਣਾ, ਜਿਵੇਂ ਤੁਸੀਂ ਦੱਸ ਰਹੇ ਕਿ ਬੀਜੇਪੀ ਵਾਲੇ ਕਹਿ ਰਹੇ ਨੇ, ਤੇ ਬੀਜੇਪੀ ਵਾਲਿਆਂ ਨੂੰ ਤਾਂ ਪੰਜਾਬ ਦੀ ਗੱਲ ਕਰਨ ਦਾ ਹੀ ਅਧਿਕਾਰ ਨਹੀਂ। ਇਹ ਅਧਿਕਾਰ ਆਪਣਾ ਗਵਾ ਬੈਠੀ ਆ। ਪੰਜਾਬ ਦੇ ਲਈ ਕੀ ਚੰਗਾ ਹੈ, ਕੀ ਮਾੜਾ ਹੈ, ਉਹ ਅਸੀਂ ਸੋਚ ਰਹੇ ਹਾਂ। ਲੋਕ ਸਾਡੇ ਨਾਲ ਖੜੇ ਨੇ। ਜਿਸ ਤਰ੍ਹਾਂ ਬਾਨਵੇਂ ਐਮ ਐਲ ਏ ਤੇ ਅਸੀਂ ਪਚਾਨਵੇਂ ਹੋ ਗਏ ਬਾਨਵੇਂ ਤੋਂ।
ਕਾਂਗਰਸ ਵੀ ਕਰ ਰਹੀ ਹੈ ਗੱਲ,
ਉਹੀ ਮੈਂ ਕਾਂਗਰਸ ਦੀ ਵੀ ਦੱਸਦਾ।
ਬੀਜੇਪੀ, ਕਾਂਗਰਸ ਸਾਰੇ ਵਿਰੋਧੀ ਗੱਲ ਕਰ ਰਹੇ।
ਹਾਂ ਵੀ ਇਹਨਾਂ ਲਵੇ ਕਹਿਣ ਨੂੰ ਕੋਈ ਮੁੱਦਾ ਨਹੀਂ, ਕੋਈ ਫਤਿਹ ਦਿਵਸ ਮਨਾਈ ਜਾ ਰਿਹਾ, ਕੋਈ ਆਪਸ 'ਚ ਗੁਲਾਲੀਆਂ ਖੇਡੀ ਜਾ ਰਹੇ ਨੇ। ਅਸੀਂ ਜਦੋਂ ਪੰਜਾਬ ਦੇ ਲੋਕਾਂ ਦੇ ਪ੍ਰਤੀ ਵਚਨਬੱਧ ਹਾਂ, ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਹੈ ਤੇ ਕਰ ਰਹੇ ਹਾਂ।
ਇਹਨਾਂ ਦੇ ਕੋਈ ਲੌਜਿਕ ਦੀ ਗੱਲ ਮੈਨੂੰ ਇੱਕ ਦੱਸ ਦਿਓ ਇਹਨਾਂ ਦੀ ਵੀ ਕਿਸੇ ਲੌਜਿਕ ਦੇ ਨਾਲ ਗੱਲ ਕਰਦੇ ਨੇ ਇਹ? ਪਹਿਲਾਂ ਤਾਂ ਆਪਸ 'ਚ ਹੀ ਲੜੀ ਜਾਂਦੇ ਆ। ਆਹ ਕਾਂਗਰਸ ਵਾਲੇ ਤਾਂ ਸਾਰੇ ਜਣੇ ਪਾਟੋ ਧਾੜ ਹੋਏ ਆ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਗਾਲਾਂ ਕੱਢੀ ਜਾਂਦਾ, ਉਹਦੇ ਮਗਰ ਪਿਆ, ਉਹਦੇ ਮਗਰ ਪਿਆ। ਸੋ ਇਹ ਕੁਛ ਨਹੀਂ ਹੈ, ਸਭ ਖਿੰਡੇ ਪੁੰਡੇ ਲੋਕ ਨੇ, ਆਪਦੀ ਰਾਜਨੀਤੀ ਚਮਕਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਇਹਨਾਂ ਦਾ ਕੋਈ ਆਧਾਰ ਨਹੀਂ ਹੈ। ਅਸੀਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਨੇਤਰਤਵ ਦੇ ਵਿੱਚ ਤੇ ਭਗਵੰਤ ਮਾਨ ਜੀ ਦੀ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਅਸੀਂ ਲੋਕਾਂ ਦੀ ਸੇਵਾ ਕਰਕੇ ਅੱਗੇ ਵਧ ਰਹੇ ਹਾਂ ਤੇ ਇਸੇ ਤਰ੍ਹਾਂ ਅਸੀਂ ਸੇਵਾ ਨਿਰੰਤਰ ਜਾਰੀ ਰੱਖਾਂਗੇ।
ਜਦੋਂ ਤੱਕ ਗੱਲ ਕਰੀਏ ਇੱਕ ਲਾਸਟ ਗੋਇਲ ਸਾਹਿਬ, ਉਹ ਹੈ ਕਿ ਜਿੱਦਾਂ ਹੁਣ ਇਹਦੇ ਬਾਅਦ ਇਹ ਸਾਰੇ ਬਾੜ ਦਾ ਜਿਹੜਾ ਸਿਸਟਮ ਬਣਿਆ, ਇਹਦੇ ਬਾਅਦ ਕੀ ਤੁਸੀਂ ਕਿਸੇ ਤਰੀਕੇ ਦੀ ਕੰਪਨਸੇਸ਼ਨ ਦੇ ਲਈ ਬਾਅਦ ਵਿੱਚ ਕਿਸ ਤਰੀਕੇ ਦਾ ਇੱਕ ਪਲਾਨ ਆਊਟ ਕਰੋਗੇ? ਕਿਉਂਕਿ ਇਹ ਹਮੇਸ਼ਾ ਹੁੰਦਾ ਹੈ, ਕੰਪਨਸੇਸ਼ਨ ਵੀ ਬਾਅਦ ਵਿੱਚ ਕਰਨੀ ਪੈਂਦੀ, ਗਰਦੌਰੀ ਹੈ ਜਾਂ ਜਿਸ ਤਰੀਕੇ ਦੀ ਚੀਜ਼ਾਂ ਨੇ।
ਦੇਖੋ, ਹਲੇ ਜੋ ਸਥਿਤੀ ਹੈ, ਹਲੇ ਸਥਿਤੀ ਲੋਕਾਂ ਨੂੰ ਸੰਭਾਲਣ ਦੀ, ਲੋਕਾਂ ਨੂੰ ਰਾਹਤ ਪ੍ਰਦਾਨ ਕਰਨ ਦੀ ਹੈ। ਹਲੇ ਕਿਸੇ ਫਸਲ ਨੂੰ ਇਹ ਨਹੀਂ ਕਹਿ ਸਕਦੇ ਨੁਕਸਾਨ ਹੋ ਗਿਆ, ਕਿਉਂਕਿ ਫਸਲਾਂ ਦੇ ਵਿੱਚ ਪਾਣੀ ਖੜਿਆ। ਜੇ ਭਗਵਾਨ ਕਰੇ ਪਾਣੀ ਮੁੜ ਗਿਆ ਤਾਂ ਸਾਰੀਆਂ ਫਸਲਾਂ ਸਹੀ ਹੋ ਜਾਣੀਆਂ ਨੇ। ਸੋ ਇਹ ਅੰਕਲਨ ਨੇ ਜਿਹੜੇ ਸਾਰੇ ਬਾਅਦ ਦੇ ਵਿੱਚ ਹੁੰਦੇ ਨੇ, ਜਦੋਂ ਪਾਣੀ ਉਤਰ ਗਿਆ। ਹਲੇ ਪਾਣੀ ਉਤਰਨ ਦੀ ਅਸੀਂ ਇੰਤਜ਼ਾਰ ਕਰਾਂਗੇ, ਛੇਤੀ ਪਾਣੀ ਉਤਰ ਜੇ ਤੇ ਜੇ ਤਿੰਨ ਦਿਨ ਪਾਣੀ ਦੇ ਵਿੱਚ ਫਸਲ ਖੜੀ ਰਹਿੰਦੀ ਆ ਤੇ ਤਿੰਨ ਦਿਨਾਂ ਬਾਅਦ ਪਾਣੀ ਉਤਰ ਜਾਂਦਾ ਤੇ ਫਸਲ ਨੂੰ ਨੁਕਸਾਨ ਨਹੀਂ ਹੁੰਦਾ।
ਜੀ ਜੀ।
ਸੋ ਇਹ ਗੱਲਾਂ ਸਾਰੀਆਂ ਪਾਣੀ ਉਤਰਨ ਤੋਂ ਬਾਅਦ ਦੀਆਂ ਨੇ। ਹਾਲੇ ਸਿਰਫ ਤੇ ਸਿਰਫ ਸਾਡੇ ਸਾਹਮਣੇ ਜਿਹੜਾ ਫੋਕਸ ਹੈ ਉਹ ਇਹ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਪਾਣੀ ਦੇ ਵਿੱਚ ਘਿਰੇ ਨੇ ਤੇ ਜੇ ਜਿਨ੍ਹਾਂ ਦੀਆਂ ਫਸਲਾਂ ਦੇ ਪਾਣੀ ਦੇ ਵਿੱਚ ਡੁੱਬੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਮਦਦ ਦਈਏ, ਉਹ ਅਸੀਂ ਮਦਦ ਦੇ ਰਹੇ ਹਾਂ, ਉਹ ਅਸੀਂ ਦੇ ਰਹੇ ਹਾਂ।
ਰਿਲੀਫ ਦੇ ਸਕਦੇ। ਕੇਂਦਰ ਵੱਲੋਂ ਕੋਈ ਕਿਸੇ ਤਰੀਕੇ ਦੇ ਉਹਨਾਂ ਨਾਲ ਰਾਬਤਾ ਕੋਈ ਕਾਇਮ ਹੋਇਆ ਜਾਂ ਉਹਨਾਂ ਨੇ ਕੋਈ ਕਿਸੇ ਤਰੀਕੇ ਦੀ ਬਾਂਹ ਫੜਨ ਦੀ ਗੱਲ ਕੀਤੀ?
ਨਹੀਂ, ਉਹ ਤਾਂ ਸਾਡੀ ਬਾਂਹ ਮਰੋੜਨ ਦੀ ਗੱਲ ਕਰਦੇ ਆ, ਫੜਨ ਦੀ ਗੱਲ ਕਿੱਥੇ ਕਰਦੇ ਆ?
ਜੀ ਜੀ।
ਉਹ ਸਾਡੀ ਬਾਂਹ ਮਰੋੜਨ ਦੇ ਨੇ। ਸੀ I S F ਦੀ ਗੱਲ ਤੁਸੀਂ ਕਰਕੇ ਹਟੇ ਆ, ਇਹ ਤਾਂ ਸਾਡੀ ਬਾਂਹ ਮਰੋੜਨ ਦੀ ਗੱਲ ਕਰਦੇ ਨੇ। ਜੇ ਸਾਡੀ ਬਾਂਹ ਫੜਨੀ ਹੋਵੇ ਤੇ ਸਾਡੇ ਨਾਲ ਐਡਾ ਵੱਡਾ ਧੱਕਾ ਹੋਇਆ ਪਾਣੀਆਂ ਦੇ ਮਸਲੇ ਤੇ, ਹੁਣ ਆਹ ਹੜ੍ਹਾਂ ਦੀ ਸਥਿਤੀ ਨਾਲ ਤਾਂ ਅਸੀਂ ਨਜਿੱਠ ਰਹੇ ਹਾਂ ਤੇ ਪਾਣੀ ਲੈਣ ਸਾਰੇ ਆ ਜਾਣਗੇ ਤੇ ਇੱਥੇ ਵੀ ਤਾਂ ਆਵੇ ਕੋਈ, ਕਿ ਇੱਥੇ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਜੀ ਜੀ ਜੀ। ਜੀ ਜੀ।
ਇਹ ਕੇਂਦਰ ਸਰਕਾਰ ਤੇ ਪੰਜਾਬ ਦੀ ਵਿਰੋਧੀ ਹੋ ਕੇ ਖੜੀ ਹੋਈ ਹੈ। ਔਰ ਨਹੀਂ ਚਾਹੀਦਾ। ਪੰਜਾਬ ਉਹ ਸੂਬਾ ਜਿਹਨੇ ਪੂਰੇ ਦੇਸ਼ ਦੇ ਲਈ ਕੰਮ ਕੀਤਾ, ਦੇਸ਼ ਦੇ ਸਭ ਤੋਂ ਕੁਰਬਾਨੀਆਂ ਆਜ਼ਾਦੀ 'ਚ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣਾ ਤੇ ਸਾਰਾ ਕੁਝ ਗਵਾ ਲਿਆ, ਪਾਣੀ ਗਵਾ ਲਏ, ਜ਼ਮੀਨਾਂ ਦੀ ਉਪਜਾਊ ਸ਼ਕਤੀ ਗਵਾ ਲਈ, ਪੂਰੇ ਦੇਸ਼ ਦਾ ਢਿੱਡ ਭਰਤਾ ਤੇ ਉਹਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇ।
ਕਿਸਾਨ ਕਹਿੰਦੇ ਜੀ ਜਿਹੜੀ ਤੁਸੀਂ ਲੈਂਡ ਪੂਲਿੰਗ ਵਾਲੀ ਸਕੀਮ ਹੈ ਨਾ ਜੀ, ਉਹ ਚਾਹੇ ਡੀ ਨੋਟੀਫਾਈ ਕਰਤੀ, ਪਰ ਉਹਨੂੰ ਵਿਧਾਨ ਸਭਾ 'ਚ ਲੈ ਕੇ ਆਓ ਔਰ ਲੈਂਡ ਪੂਲਿੰਗ ਦੀ ਸਕੀਮ ਬਿਲਕੁਲ ਹੀ ਰੱਦ ਕਰ ਦਿਓ, ਖਤਮ ਕਰ ਦਿਓ। ਵਿਰੋਧੀ ਧਿਰਾਂ ਤੱਕ ਪਹਿਲੇ ਹੋਰ ਤਰੀਕੇ ਨਾਲ ਸੀਗੀਆਂ, ਹੁਣ ਉਹ ਇਸ ਨੂੰ ਲੈ ਕੇ ਦਿਵਸ ਚਾਹੇ ਮਨਾ ਰਹੀਆਂ ਨੇ, ਪਰ ਕਿਸਾਨਾਂ ਦੀ ਮੰਗ ਹਜੇ ਵੀ ਹੈਗੀ ਹੈ ਕਿ ਜਿਹੜੀ ਇਹਨੂੰ ਵਾਪਸ ਕਰਨ ਜਿਹੜਾ ਪੂਲਿੰਗ ਹੈ।
ਕੋਈ ਨਹੀਂ, ਕਿਸਾਨ ਕੋਈ ਕਿਸਾਨਾਂ ਦੀ ਮੰਗ ਦੇ ਮੁਤਾਬਕ ਅਸੀਂ ਵਾਪਸ ਕੀਤੀ ਹੈ, ਠੀਕ ਹੈ।
ਕਹਿੰਦੇ ਵਿਧਾਨ ਸਭਾ ਦੇ ਵਿੱਚ।
ਕੋਈ ਵਿਧਾਨ ਸਭਾ ਦਾ ਇਹ ਆਈ ਮੀਨ ਜੋ ਕੁਝ ਕਰਨਾ ਪਿਆ ਅਸੀਂ ਕਰਾਂਗੇ, ਜੇ ਤੁਸੀਂ ਵਾਪਸ ਲਏ ਲਈ ਜੋ ਵੀ ਕਾਨੂੰਨੀ ਦਾਅ ਪੇਚ ਹੋਣਗੇ, ਕੋਈ ਚੱਕਰ ਨਹੀਂ ਉਹਦੇ 'ਚ।
ਜੀ ਜੀ ਜੀ।
ਇਹ ਨਾ ਕੋਈ ਕਹਿਣ ਦੀ ਜਦੋਂ ਅਸੀਂ ਵਾਪਸ ਲੈ ਲਈ, ਅਸੀਂ ਉਹ ਤਾਂ ਹੈ ਨਹੀਂ ਨਾ ਕੇਂਦਰ ਦੀ ਸਰਕਾਰ ਵਾਂਗੂ ਕਾਲੇ ਕਾਨੂੰਨ ਨਾਲ ਤਾਂ ਵਾਪਸ ਲੈਣ ਦੀ ਗੱਲ ਕੀਤੀ ਸੀ ਤੇ ਨਾਲੇ ਫਿਰ ਲਿੱਤੇ ਨਹੀਂ। ਅਸੀਂ ਨੇ ਜੋ ਅਸੀਂ ਕਰ ਲਿਆ, ਅਸੀਂ ਕਰ ਲਿਆ। ਅਸੀਂ ਜੋ ਫੈਸਲਾ ਕਰ ਲਿਆ, ਉਹ ਕਰ ਲਿਆ।
ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ ਬਰਿੰਦਰ ਗੋਇਲ, ਮੰਤਰੀ ਨੇ, ਕੈਬਨਿਟ ਮੰਤਰੀ, ਵਾਟਰ ਰਿਸੋਰਸ ਡਿਪਾਰਟਮੈਂਟ ਦੇ ਮੰਤਰੀ ਨੇ। ਉਹਨਾਂ ਨੇ ਸਾਡਾ ਗੱਲਬਾਤ ਕੀਤੀ ਹੈ, ਹੜ੍ਹਾਂ ਦੀ ਸਥਿਤੀ ਨੂੰ ਜਾਇਜ਼ਾ ਪੂਰਾ ਲੈ ਰਹੇ ਨੇ। ਕਹਿੰਦੇ ਕਿ ਪੂਰੇ ਦੇ ਪੂਰੇ ਪ੍ਰਦੇਸ਼ ਦੇ ਵਿੱਚ ਇਸ ਤਰੀਕੇ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਫਿਰੋਜ਼ਪੁਰ ਹੋਏ ਚਾਹੇ ਤੁਹਾਡੇ ਫਿਰੋਜ਼ਪੁਰ ਹੋਵੇ, ਚਾਹੇ ਤੁਹਾਡਾ ਫਾਜ਼ਿਲਕਾ ਹੋਵੇ, ਕਪੂਰ ਕਪੂਰਥਲਾ, ਤਰਨਤਾਰਨ ਜਾਂ ਕੁਝ ਵੀ, ਉਹਨਾਂ ਦੇ ਕਹਿੰਦੇ ਉੱਥੇ ਅਸੀਂ ਸਭ ਤੋਂ ਸਾਡਾ ਪਹਿਲਾ ਕੰਮ ਇਹੀ ਹੈ ਕਿ ਲੋਕਾਂ ਨੂੰ ਰਿਲੀਫ ਦਿੱਤਾ ਜਾਵੇ, ਉਹਨਾਂ ਨੂੰ ਰਾਹਤ ਕਿਵੇਂ ਪਹੁੰਚਾਈ ਜਾਵੇ, ਜਿਹੜੇ ਆਲਰੇਡੀ ਜਿਨ੍ਹਾਂ ਦੇ ਘਰਾਂ 'ਚ ਜਾਂ ਜਿਨ੍ਹਾਂ ਦੇ ਖੇਤਾਂ 'ਚ ਪਾਣੀ ਵੜਿਆ। ਕਹਿੰਦੇ ਬਾਕੀ ਸਥਿਤੀਆਂ ਬਾਅਦ 'ਚ ਨੇ, ਇਸ ਟਾਈਮ ਅਸੀਂ ਪੂਰੇ ਤਰੀਕੇ ਦੇ ਨਾਲ ਸਾਡਾ ਮੈਡੀਕਲ ਡਿਪਾਰਟਮੈਂਟ ਵੀ ਪੂਰੀ ਤਰ੍ਹਾਂ ਅਲਰਟ ਤੇ ਹੈਗਾ ਤੇ ਸਾਡਾ ਡਿਪਾਰਟਮੈਂਟ ਵੀ ਅਸੀਂ ਪੂਰੇ ਤਰੀਕੇ ਦੇ ਨਾਲ ਡੈਮਾਂ ਨੂੰ ਵੀ ਦੇਖ ਰਹੇ ਹਾਂ, ਹਿਮਾਚਲ ਦੇ ਉੱਪਰ ਪਾਣੀ ਆਏ ਨੂੰ, ਮੌਸਮ ਵਿਭਾਗ ਦੇ ਨਾਲ ਰਾਬਤਾ ਕਾਇਮ ਹੈ ਤੇ ਸਾਰੇ ਜਿੰਨੇ ਵੀ ਜਿਹੜੇ ਕੰਸਰਨਡ ਡਿਪਾਰਟਮੈਂਟਸ ਨੇ ਉਹਨਾਂ ਨਾਲ ਗੱਲਬਾਤ ਹੈ। ਉਹ ਕਹਿੰਦੇ ਕਿ ਮੈਂ ਪਰਸਨਲ ਤੌਰ ਤੇ ਜਿਹੜਾ ਅਧਿਕਾਰੀਆਂ ਨਾਲ ਔਰ ਜ਼ਿਲ੍ਹਿਆਂ ਦੇ ਸਾਰੇ ਡੀਸੀਆਂ ਦੇ ਨਾਲ ਲਗਾਤਾਰ ਰਾਬਤਾ ਕਾਇਮ ਕੀਤਾ ਹੋਇਆ ਔਰ ਉਹਨਾਂ ਨੂੰ ਹਦਾਇਤਾਂ ਦੇ ਰਿਹਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।